ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਦਾ ਕਤਲ ਹੋਇਆ 7ਵੇਂ ਮਹੀਨੇ 8 ਤਰੀਕ ਤੇ, ਕੋਈ ਕਾਰਵਾਈ ਨਹੀਂ ਹੋਈ, ਉਲਟਾ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਵਾ ਇਹਨਾਂ।
ਇਹ ਨਹੀਂ ਹੋਣਾ ਚਾਹੀਦਾ ਤੇ ਬੰਦਾ ਸਾਨੂੰ ਜਿਹੜਾ ਦਿੱਤਾ ਜਾਵੇ, ਜੇ ਨਹੀਂ ਤੇ ਜਿਹੜਾ ਆਉਂਦਾ ਐਤਵਾਰ ਆ, ਅਸੀਂ ਰੋਡ ਬੰਦ ਕਰਾਂਗੇ ਜੀ, ਏਅਰਪੋਰਟ ਰੋਡ, ਆਉਂਦੇ ਐਤਵਾਰ ਨੂੰ।
ਤੁਸੀਂ ਦੱਸੋ, ਕੋਈ ਆਪਣੀ ਭੈਣ ਮਰਵਾਊਗਾ? ਇਹਨੂੰ ਕਹੋ ਵੀ ਆਪਣੀ ਭੈਣ ਮਰਵਾ ਲੇ, ਸਾਡਾ ਨਾਂ ਲਾ ਦੇ। ਜਾਂ ਉਹ ਬੰਦੇ ਜਿਨ੍ਹਾਂ ਦੀਆਂ ਮਾਵਾਂ ਕਹਿੰਦੀਆਂ ਵਾ ਵੀ ਇਹਨੇ ਆਪਣੀ ਘਰ ਦੀ ਆਪ ਮਾਰੀ ਆ, ਉਹਨਾਂ ਨੂੰ ਕਹੋ ਆਪਣੀ ਘਰ ਦੀ ਮਾਰ ਕੇ ਸਾਡਾ ਨਾਂ ਲਾ ਦੇਣ, ਅਸੀਂ ਮੰਨ
ਤੇ ਘਰ ਬੈਠੇ ਉਹਦਾ ਕਤਲ ਕਰ ਆਏ। ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕੀ ਹੋਇਆ, ਕੀ ਨਹੀਂ ਹੋਇਆ। ਤੇ ਇਹਨਾਂ ਨੇ ਝੂਠਾ ਇਲਜ਼ਾਮ ਬੇਟਿਆਂ ਦਾ ਲਾਉਣ ਡਏ ਵੇ। ਤੇ ਅਸੀਂ ਤੇ ਦੁਖੀ, ਇਹਨਾਂ ਨੇ ਸਾਨੂੰ ਬੜਾ ਕੀਤਾ, ਪੁਲਿਸ ਵਾਲਿਆਂ ਨੇ ਦੁਖੀ ਕੀਤਾ ਪਿਆ ਸਾਨੂੰ ਤੇ ਇਹਨਾਂ।
ਪ੍ਰਸ਼ਾਸਨ ਮੁਰਦਾਬਾਦ! ਪੁਲਿਸ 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 ਪ੍ਰਸ਼ਾਸਨ ਹਾਏ ਹਾਏ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਭਗਵੰਤ ਸਿੰਘ ਮੰਨਾ ਭਾਜੀ।
ਕੀ ਮਾਮਲਾ ਜਿਹੜਾ ਅੱਜ ਇੱਥੇ?
ਭਾਜੀ, ਮੇਰੀ ਵਾਈਫ ਦਾ ਕਤਲ ਹੋਇਆ 7ਵੇਂ ਮਹੀਨੇ 8 ਤਰੀਕ ਤੇ, ਕੋਈ ਕਾਰਵਾਈ ਨਹੀਂ ਹੋਈ, ਉਲਟਾ ਮੇਰੇ ਤੇ ਦਬਾਅ ਪਾਇਆ ਜਾ ਰਿਹਾ ਵਾ। ਇਹਨਾਂ ਨੇ ਪੈਸੇ ਲਏ ਆ, ਪਰਮਜੀਤ ਜਿਹੜਾ SHO ਆ, ਇਹਨੇ ਪੈਸੇ ਲਏ ਆ ਉਹਨਾਂ ਕੋਲ। ਇਹ ਉਹਨਾਂ ਦੀ ਬਜਾਏ ਸਾਨੂੰ ਹੀ ਪ੍ਰੈਸ਼ਰ ਪਾਈ ਜਾਂਦਾ। ਮੇਰੇ ਭਰਾ ਨੂੰ ਨਜਾਇਜ਼ ਫੜ ਕੇ ਲਿਆਂਦਾ ਇਹਨਾਂ ਨੇ। ਫਿਰ ਕੀ ਨਾਲੇ ਦਾ 26 ਦਾ ਪਰਚਾ ਹੋਇਆ। ਬਾਬਾ ਜੀ, ਇੱਕ ਮਿੰਟ, ਉਹ ਆਪਣਾ ਫੋਨ ਕੱਢਿਓ। 26 ਦਾ ਪਰਚਾ ਹੋਇਆ, ਜਿੱਦਣ ਡਾਕਟਰ ਅੰਬੇਦਕਰ ਦਾ ਕਿਨਾਂ ਦਾ ਜਨਮ ਦਿਨ ਸੀ, ਉਦਣ ਫੋਟੋ ਖਿਚਾਈ ਗਈ ਆ। ਇਹ SHO ਆਪ ਉਹ ਮੁਜਰਮ ਨਾਲ ਫੋਟੋ ਖਿਚਾਉਣ ਡੇ ਆ, ਮੇਰੇ ਕੋਲ ਪ੍ਰੂਫ ਆ ਭਾਜੀ। ਕੀ ਨਾਲੇ ਦਾ ਉਹ ਤੋਂ ਪਹਿਲਾਂ ਪਰਚਾ ਹੋਇਆ, ਤੋਂ ਕੀ ਨਾਲੇ ਦਾ ਡਾਕਟਰ ਅੰਬੇਦਕਰ ਦਾ ਜਨਮ ਦਿਨ ਸੀ, ਉਹ ਵਿੱਚ ਨਾਲ ਆ ਇਹਨਾਂ ਦੇ ਫੋਟੋ ਦੇ। 452 26 ਦਾ ਪਰਚਾ ਹੋਵੇ ਬੰਦੇ ਤੇ, ਤੇ ਉਹ ਬੰਦਾ ਕਿਨਾਂ ਦਾ ਇਹਨਾਂ ਦੇ ਨਾਲ ਫੋਟੋ ਖਿਚਾਉਣ ਡਿਆ ਹੋਵੇ, ਕਿਹੜੇ ਵਜ੍ਹਾ ਨਾਲ ਖਿਚਾਉਣ ਡਿਆ ਵਾ? ਤੁਸੀਂ ਆਪ ਸਮਝਦਾਰ ਜੇ, ਪਬਲਿਕ ਵੀ ਸਮਝਦਾਰ ਆ ਵੀ ਕਾਹਦੀ ਗੱਲੋਂ ਮੁਜਰਮ ਇੱਕ ਬੰਦਾ ਹੋਵੇ।
ਇਸ ਚ ਬੰਦੇ ਦੀ ਕੋਈ ਜ਼ਮਾਨਤ ਹੋਈ ਆ ਜਾਂ?
ਕੁਛ ਨਹੀਂ ਹੋਇਆ, ਕਿਸੇ ਦੀ ਜ਼ਮਾਨਤ ਨਹੀਂ ਹੋਈ। ਉਹਦੇ ਵਿੱਚ ਵੀ ਇਹਨਾਂ ਨੇ ਸਾਡੇ ਪਹਿਲਾਂ ਇਹਨਾਂ ਨੇ ਘਰਾਂ 'ਚ, ਸੱਤਾਂ ਘਰਾਂ 'ਚ ਭੰਨ ਤੋੜ ਕੀਤੀ ਆ, ਉਹਦਾ 452 ਤੇ 26 ਦਾ ਪਰਚਾ ਆ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੁਛ ਨਹੀਂ ਕੀਤਾ। ਉਦੋਂ ਦੇ ਉਹ ਹਵਾਈ ਅੱਡੇ ਵੀ ਜਾਣ ਡੇ ਆ, ਸਭ ਕੰਮ ਕਰਨ ਡੇ ਆ।
ਜਿਹੜਾ ਅੱਜ ਦਾ ਤੁਹਾਡਾ ਰੋਸ ਪ੍ਰਦਰਸ਼ਨ ਦਾ, ਇਹਦਾ ਕੀ ਮੁੱਦਾ?
ਅੱਜ ਮੇਰੇ ਭਰਾ ਨੂੰ ਇਹ ਨਜਾਇਜ਼ ਚੁੱਕ ਕੇ ਲਿਆਏ ਆ, ਨਜਾਇਜ਼। 1,30,000 ਰੁਪਈਆ ਲਿਆ ਇਹਨੇ ਪਰਮਜੀਤ ਨੇ।
ਕੀ ਕਰਨ ਨੂੰ?
ਵੀ ਕੀ ਨਾਲੇ ਦਾ ਤੇਰੇ ਭਰਾ ਤੇ ਕੋਈ ਇਦਾਂ ਦਾ ਐਕਸ਼ਨ ਨਹੀਂ ਆਊਗਾ। ਤੇ ਇਹਨਾਂ ਨੇ ਮੇਰੇ ਭਰਾ ਨੂੰ ਧੱਕੇ ਨਾਲ ਚੁੱਕ ਕੇ ਲਿਆਂਦਾ, ਗੁੰਡਾਗਰਦੀ ਨਾਲ।
ਕਿਹੜੇ ਮੁਕੱਦਮੇ 'ਚ?
ਹਾਂਜੀ, ਵੀਡੀਓ ਆ ਝੂਠੀ ਵਿਖਾ ਕੇ ਤੇ ਕੀ ਨਾਲੇ ਦਾ ਇਹ, ਕੀ ਨਾਲੇ ਦਾ ਇਹ ਜੀ, ਉਹਦੀ ਕੀ ਨਾਲੇ ਦਾ ਵੀਡੀਓ ਆ।
ਨਹੀਂ, ਪੁਲਿਸ ਕਹਿ ਰਹੀ ਹੈ ਵੀ ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਕੀਤਾ।
ਹਾਂਜੀ।
ਪੁਲਿਸ ਕਹਿ ਰਹੀ ਹੈ।
ਤੇ ਇਹਨਾਂ ਮੁਕੱਦਮੇ ਤੇ ਕਿਨਾਂ ਦਾ ਅਸੀਂ ਨਿਸ਼ਾਨ ਨੂੰ ਜਿੱਦਣ ਫੜਾਇਆ ਵਾ, ਬਾਬਾ ਜੀ ਸਾਡੇ ਨਾਲ ਆ, ਨਿਸ਼ਾਨ ਨੂੰ ਜਿੱਦਣ ਫੜਾਇਆ ਉਦਣ ਹੀ ਸਾਡੇ ਤੇ ਕਿਨਾਂ ਦਾ ਬੰਦਿਆਂ ਦੇ ਚੋਰੀ ਦਾ ਪਰਚਾ ਇਹਨਾਂ ਨੇ ਪਾਤਾ ਨਜਾਇਜ਼ ਹੀ। ਉਹ ਦੱਸਣ ਮੈਨੂੰ ਕਿੱਥੇ ਚੋਰੀ ਹੋਈ, ਕਦੋਂ ਹੋਈ, ਕਿੰਨੇ ਕੀਤੀ, ਨਜਾਇਜ਼ ਹੀ ਐਵੇਂ ਬੰਦਿਆਂ ਦੇ ਪਰਚਾ ਪਾਤਾ। ਫੇਰ ਇਹਨਾਂ ਨੇ ਆਪਣੀ ਦੁਕਾਨ ਤੇ ਕਿਨਾਂ ਦਾ ਲਵ ਨੇ ਆਪਣੀ ਦੁਕਾਨ ਤੇ ਲੁੱਟ ਖੋਹ ਕਰਾ ਕੇ, ਗੋਲੀਆਂ ਚਲਾ ਕੇ ਤੇ ਫੇਰ ਇੱਕ ਬੰਦਾ ਕਿਨਾਂ ਦਾ ਉਦਣ ਨਜਾਇਜ਼ ਇਹਨਾਂ ਨੇ ਲਿਆਂਦਾ ਵੀ ਤੂੰ ਹੀ ਆ, ਤੂੰ ਹੀ ਆ, ਉਹਨੇ ਮੂੰਹ ਬੱਧਾ ਸੀ। ਇਹਨਾਂ ਨੇ ਆਪ ਇਹ ਸਾਜ਼ਿਸ਼ਾਂ ਕਰਨ ਡੇ ਆ ਵੀ ਇਹਨਾਂ ਨੂੰ ਉਡਾਉਣਾ, ਇਹਨੂੰ ਹੀ ਉਡਾਉਣਾ, ਇਹਨੂੰ ਹੀ ਉਡਾਉਣਾ।
ਨਹੀਂ, ਤੁਸੀਂ ਕਾਰਨ ਕੀ ਸਮਝਦੇ ਜੀ, ਕਿਉਂ ਇਦਾਂ ਹੋਇਆ?
ਪੈਸਾ ਲਿਆ, ਕਾਰਨ ਸਿਰਫ ਇੱਕੋ ਆ ਵੀ ਮੈਨੂੰ ਹਰ ਇੱਕ ਕੋਈ ਇਹੋ ਕਹਿੰਦਾ, ਕੋਈ ਕਹਿੰਦਾ 30 ਲੱਖ ਲਿਆ, ਕੋਈ ਕਹਿੰਦਾ 35 ਲੱਖ ਗਿਆ। ਕੋਈ ਜਦੋਂ ਕਾਲ ਆਈ ਆ ਮੇਰੀ ਨਾਲ ਦੀ ਤੇ ਕਿਨੋਂ ਮੁੰਡੇ ਕਹਿਣ ਡੇ ਆ ਵੀ ਕਿ ਨਾਲੇ ਦਾ ਨਾਲ ਦੀ ਮੇਰੀ ਨੇ ਮੈਨੂੰ ਇਹ ਗੱਲ ਕਹੀ ਆ ਵੀ ਕਿ ਨਾਲੇ ਦਾ ਉਹਨਾਂ ਨਾਲ ਸੈਟਿੰਗ ਆ ਲਵ ਦੀ, ਕੋਈ ਨਹੀਂ, ਪੁਲਿਸ ਕੋਈ ਨਹੀਂ।
ਥਾਣੇ ਸੈਟਿੰਗ ਆ ਲਾਉਣਾ।
ਸਾਹਿਬ ਆਪੇ ਆਪੇ ਨਹੀਂ ਦੇਖ ਲੂਗਾ ਲਾ।
ਇੱਥੇ ਧਿਆਨ।
ਵੀ ਪੁਲਿਸ ਆਪੇ ਕਿਨਾਲੇ ਦਾ ਕਾਰਵਾਈ ਕਰੂਗੀ, ਉਹਦੀ ਕਾਰਵਾਈ ਨਹੀਂ ਉਹਨਾਂ ਨੇ ਕਰਨੀ ਵੀ ਲਵ ਦੀ ਸੈਟਿੰਗ ਆ। ਤੇ ਉਹੋ ਹੀ ਅੱਜ ਪ੍ਰੂਫ ਹੋਣ ਡਿਆ ਵਾ, ਜੋ ਉਹਨੇ ਕਿਹਾ ਵਾ ਮੈਨੂੰ ਫੋਨ ਦੇ ਵਿੱਚ, ਉਹੋ ਹੀ ਅੱਜ ਪ੍ਰੂਫ ਹੋਣ ਡਿਆ ਤੇ ਵਾਕਿਆ ਵੀ ਸਹੀ ਗੱਲ ਆ ਵੀ ਫੁੱਲ ਸੈਟਿੰਗ ਆ ਇਹਨਾਂ ਦੀ ਲਵ ਦੇ ਨਾਲ, ਪੂਰੀ ਫੁੱਲ।
ਨਹੀਂ, ਜਿਹੜੇ ਤੁਸੀਂ ਕਹਿੰਦੇ ਪੈਸੇ ਦਿੱਤੇ ਆ, ਤੁਸੀਂ ਆਪ ਦਿੱਤੇ?
ਹਾਂਜੀ।
ਜਿਹੜੇ ਪੈਸੇ
30,000 ਰੁਪਈਆ ਇੱਕ ਅਸੀਂ ਦਿੱਤਾ, ਲੱਖ ਰੁਪਈਆ ਇੱਕ ਅਸੀਂ ਦਿੱਤਾ। ਡੀਐਸਪੀ ਕਰਨ ਸ਼ਰਮਾ ਵੀ ਇੱਥੇ ਸੀ।
ਪੈਸੇ ਕਿਹਨੂੰ ਦਿੱਤੇ?
ਹਾਂਜੀ।
ਪੈਸੇ ਕਿਹਨੂੰ ਦਿੱਤੇ?
ਡੀਐਸਪੀ ਸ਼ਰਮਾ ਨੂੰ, ਕਰਨ ਨੂੰ ਤੇ ਇਹਨੂੰ ਪਰਮਜੀਤ ਨੂੰ, ਦੋਵਾਂ ਨੂੰ। 30,000 ਰੁਪਈਆ ਛਡਾਉਣ ਦਾ ਪਹਿਲਾਂ ਖੜਿਆ, ਉਹ ਤੋਂ 2-4 ਦਿਨ ਪਹਿਲਾਂ 30,000 ਰੁਪਈਆ ਉਹ ਦਿੱਤਾ ਇਹਨਾਂ ਨੂੰ ਛਡਾਉਣ ਦਾ। ਇਹ ਪੈਸੇ ਦਾ ਯਾਰ ਪਰਮਜੀਤ ਬੱਚਿਆਂ ਦੀਆਂ ਸਹੁੰਆਂ ਝੂਠੀਆਂ ਖਾਂਦਾ ਵਾ, ਬਾਬੇ ਦੀਪ ਸਿੰਘ ਦੀਆਂ ਝੂਠੀਆਂ ਸਹੁੰਆਂ ਖਾਂਦਾ ਏ ਤੇ ਇਹ ਧੱਕਾ ਕਰਨ ਡਿਆ ਮੇਰੇ ਨਾਲ ਨਜਾਇਜ਼। ਤੇ ਮੈਂ ਸ਼ਰੇਆਮ ਮੀਡੀਆ ਦੇ ਸਾਹਮਣੇ ਕਹਿਣ ਡਿਆ ਜੇ ਕਿ ਨਾ ਇਹਦਾ ਮੈਂ ਮਰ ਜਾਣਾ ਜੇ ਮੇਰੇ ਨਾਲ ਧੱਕਾ ਹੋਣ ਡਿਆ ਜੇ, ਤੇ ਇਹਦਾ ਜ਼ਿੰਮੇਵਾਰ ਪਰਮਜੀਤ ਤੇ ਸੱਤਾ ਤੇ ਇੱਕ SHO Arjan Kumar ਇਹ ਜੇ ਇਹਨਾਂ ਦੇ ਕਿ ਨਾਲੇ ਦਾ। ਮੇਰੇ ਬੱਚਿਆਂ ਨੂੰ ਮੇਰੇ ਮਰਨ ਤੋਂ ਬਾਅਦ ਇਨਸਾਫ ਦਵਾ ਦਿਓ, ਮੈਂ ਮਰ ਜਾਣਾ ਜੇ। ਮੇਰੇ ਨਾਲ ਧੱਕਾ ਬੜਾ ਜ਼ਿਆਦਾ ਹੋਣ ਡਿਆ ਜੇ, ਉਦੋਂ ਦਾ ਮੇਰੇ ਨਾਲ ਧੱਕਾ ਹੀ ਹੋਈ ਜਾਣ ਡਿਆ ਜੇ, ਧੱਕਾ ਹੀ ਹੋਈ ਜਾਣ ਡਿਆ ਜੇ। ਮੈਂ ਬੜਾ ਪਰੇਸ਼ਾਨ ਆ, ਮੈਨੂੰ ਹੁਣ ਮਰਨ ਤੋਂ ਇਲਾਵਾ ਕੋਈ ਰਾਹ ਨਹੀਂ ਜੇ ਦੇਣ ਡਿਆ, ਕੋਈ ਵੀ ਨਹੀਂ ਰਾਹ ਦੇਣ ਡਿਆ ਮੈਨੂੰ ਹੁਣ। ਇਹਦੇ ਜ਼ਿੰਮੇਵਾਰ ਇਹ ਜੇ ਅਰਜਨ ਜੇ, ਇੱਕ ਕਰਨ ਸ਼ਰਮਾ ਡੀਐਸਪੀ ਤੇ ਇੱਕ ਕੀ ਨਾਲੇ ਦਾ ਅਰਜਨ ਕੁਮਾਰ ਤੇ ਇੱਕ ਸਤਨਾਮ, ਇਹ ਜੇ ਇਹਨਾਂ ਦੇ ਜ਼ਿੰਮੇਵਾਰ ਮੇਰੇ ਕਤਲ ਦੇ, ਇਹ ਜੇ ਜ਼ਿੰਮੇਵਾਰ। ਇਹਨਾਂ ਨੇ ਮੈਨੂੰ ਬੜਾ ਹਰਾਸਮੈਂਟ ਕੀਤਾ ਜੀ। ਉਹ ਘਰ ਰਹਿਣ ਡੇ ਆ, ਦੋਸ਼ੀ ਘਰ ਰਹਿਣ ਡੇ ਆ, ਝੂਠੀਆਂ ਵੀਡੀਓ ਪਾਉਣ ਡੇ ਆ ਉੱਥੇ ਜਾ ਜਾ ਕੇ ਵੀ ਅਸੀਂ ਸਾਡੇ ਮੁੰਡੇ ਇੱਥੋਂ ਇੱਥੇ ਆ। ਢੀਂਗਰਾ ਕਲੋਨੀ ਕੀ ਨਾਂ ਦਾ ਜਾ ਕੇ ਵੀਡੀਓ ਪਾਉਣ ਡੇ ਆ, 10 ਮਿੰਟ ਦਾ ਰਾਹ ਜੇ, 12 ਵਜੇ ਕਤਲ ਹੋਇਆ। ਇਹਨਾਂ ਨੇ ਮੇਰੇ ਸਾਰੇ ਪ੍ਰੂਫ ਕਢਾਏ ਜੇ ਵੀ ਇਹ ਕਿੱਥੇ ਕਿੱਥੇ ਸੀ ਕਦੋਂ, ਇਹਨਾਂ ਨੂੰ ਸਾਰਾ ਕੁਝ ਪਤਾ ਜੇ ਵੀ ਮੈਂ ਸੱਚਾ ਆ, ਪਰ ਪੁਲਿਸ ਉਹਨਾਂ ਦਾ ਸਾਥ ਦੇਣ ਡਈ ਸਿਰਫ ਤੇ ਸਿਰਫ ਪੈਸੇ ਕਰਕੇ। ਤੇ ਮੈਂ ਗਰੀਬ ਬੰਦਾ, ਮੇਰੇ ਨਾਲ ਧੱਕਾ ਹੋਣ ਡਿਆ। ਕਦੀ ਇਹ ਮੈਨੂੰ ਕਹਿੰਦੇ ਨੇ ਕੋਠੀ ਪਾਈ, ਉਹ ਕੀਤਾ, ਜੇ ਕੀਤਾ। ਮੇਰੇ ਤੇ ਕਰਜ਼ਾ ਵੀ ਵੇਖੋ ਨਾ ਕਿੰਨਾ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਮੇਰੇ ਤੇ ਕਰਜ਼ਾ ਕਿੰਨਾ ਆ। ਉਹ ਵੀ ਤੇ ਵੇਖਣ ਮੇਰੇ ਤੇ ਕਰਜ਼ਾ ਕਿੰਨਾ, ਕਿੱਦਾਂ ਮੈਂ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਮੈਂ ਬਾਬਾ ਲੱਖਾ ਰਾਮੂਵਾਲ, ਗੁਰੂ ਗਿਆਨਨਾਥ ਧਰਮ ਸਮਾਜ ਸੇਵਾ ਸੁਸਾਇਟੀ ਤੋਂ ਕੌਮੀ ਚੇਅਰਮੈਨ।
ਅੱਜ ਇੱਥੇ ਆਏ ਆ ਜੀ ਰਾਜਾਸਾਂਸੀ ਥਾਣੇ ਦੇ ਵਿੱਚ। ਇੱਕ ਨਾ ਭੈਣ ਦਾ ਇੱਥੇ ਕਤਲ ਹੋ ਗਿਆ ਸੀ 7ਵੇਂ ਮਹੀਨੇ ਦੀ 8 ਤਰੀਕ ਨੂੰ। ਤੇ ਪੁਲਿਸ ਪ੍ਰਸ਼ਾਸਨ ਕੀ ਕਰਨ ਡਿਆ ਜੀ? ਵੇਖੋ, ਦੋਸ਼ੀ ਜਿਹੜੇ ਆ ਚਾਰ ਕੁ ਫੜੇ ਆ ਤੇ ਚਾਰ ਜਿਹੜੇ ਮੇਨ ਬੰਦੇ ਸੀ ਉਹ ਬਾਹਰ ਆ। ਤੇ ਅੱਜ ਹੋਇਆ ਕੀ ਆ ਕਿ ਅੱਜ ਜਿਹੜੇ ਬੰਦੇ ਦੀ ਘਰ ਦੀ ਨੂੰ ਮਾਰ ਦਿੱਤਾ ਗਿਆ ਤੇ ਉਹਦੇ ਭਰਾ ਨੂੰ ਚੁੱਕ ਕੇ ਲਿਆਏ ਤੇ ਉਹਦੇ ਤੇ ਕਹਿੰਦੇ ਆ ਕਿ FIR ਦਰਜ ਆ ਜੀ। ਇਹ ਹੈਗੀ ਜੇ 74/24, 74/24 FIR ਜੀ। ਤੇ ਧਾਰਾ ਇਹਨਾਂ ਨੇ ਲਾਈਆਂ ਜੀ 109, 118, 307, 191, 190। 307 ਲਾ ਕੇ ਤੇ ਇਹ ਬੰਦੇ ਨੂੰ ਜਿਹੜਾ ਵਾ ਇਹਨਾਂ ਨੇ ਅੱਜ ਅਰੈਸਟ ਕੀਤਾ ਇੱਥੋਂ। ਤੇ ਸਾਨੂੰ ਜਦੋਂ ਪੁੱਛਿਆ ਗਿਆ ਵੀ ਦੱਸੋ ਇਹ ਕਾਹਦੇ ਲਈ ਦਿੱਤਾ ਪਰਚਾ, ਕੀ ਤੁਹਾਡੇ ਕੋਲ ਸਬੂਤ ਹੈ, ਤੇ ਕੋਈ ਸਾਨੂੰ ਸਬੂਤ ਨਹੀਂ ਦਿਖਾਇਆ ਗਿਆ। ਕੋਈ ਸਾਨੂੰ ਇਹ ਦੱਸਣ ਨਹੀਂ ਡਏ। ਕੋਈ ਨਾ ਕੋਈ ਤੇ ਕਾਰਨ ਹੋਣਾ ਚਾਹੀਦਾ ਪਰਚੇ ਦਾ ਵੀ ਪਰਚਾ ਇਸ ਢੰਗ ਨਾਲ ਦਿੱਤਾ ਜੀ, ਆਹ ਗੱਲ ਆ। ਇੱਕ ਵੀਡੀਓ ਜਿਹੜੀ ਆ ਉਹਦੇ ਵਿੱਚ ਕਰਨ ਨੂੰ ਨਾ ਇਹ ਮੁੰਡੇ ਭੇਜੇ ਨੂੰ ਮਾਰਨ ਗਏ ਆ ਤਿੰਨ ਜਣੇ ਦਾਤਰ ਕਿਰਪਾਨਾਂ ਲੈ ਕੇ, ਜਿਹਦੀ ਸਾਡੇ ਕੋਲ ਵੀਡੀਓ ਹੈਗੀ ਆ ਕਰਨ ਨੂੰ। ਉਹ ਜਿਹਦੀ ਸਾਡੇ ਕੋਲ ਵੀਡੀਓ, ਇੱਕ ਭਾਗ ਇਹਨਾਂ ਨੇ ਵੇਖ ਲਿਆ ਤੇ ਦੂਜਾ ਭਾਗ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੇ ਵੇਖਿਆ ਨਹੀਂ। ਦੂਜੇ ਭਾਗ ਦੇ ਵਿੱਚ ਉਹ ਜਦੋਂ ਮਾਰਨ ਆਉਂਦੇ ਆ ਤੇ ਉਹ ਬੰਦਾ ਕੀ ਕਰਦਾ ਕਿ ਆਪਣੇ ਬਚਾਅ ਲਈ ਉਹਨਾਂ ਕੋਲ ਦਾਤਰ ਖੋਹ ਲੈਂਦਾ ਤੇ ਸਿਰਫ ਇਹ ਦਾਤਰ ਖੋਹਣ ਦੇ ਕਰਕੇ ਹੀ ਜਿਹੜਾ ਵਾ ਉਹ ਪਰਚਾ ਦਿੱਤਾ ਗਿਆ ਜੀ ਇਹ ਤੇ।
ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ, ਵੇਖੋ ਨਜਾਇਜ਼ ਆ, ਇਹ ਨਹੀਂ ਹੋਣਾ ਚਾਹੀਦਾ ਤੇ ਬੰਦਾ ਸਾਨੂੰ ਜਿਹੜਾ ਦਿੱਤਾ ਜਾਵੇ। ਜੇ ਨਹੀਂ ਤੇ ਜਿਹੜਾ ਆਉਂਦਾ ਐਤਵਾਰ ਆ, ਅਸੀਂ ਰੋਡ ਬੰਦ ਕਰਾਂਗੇ ਜੀ, ਏਅਰਪੋਰਟ ਰੋਡ, ਆਉਂਦੇ ਐਤਵਾਰ ਨੂੰ। ਬਾਕੀ ਜਥੇਬੰਦੀ ਸਾਰੀ ਨਾਲ ਆ। ਇਹ ਬੰਦਾ ਸਾਡੀ ਜਥੇਬੰਦੀ ਦਾ ਚੇਅਰਮੈਨ ਹੈ, ਯੂਥ ਦਾ ਲਾਇਆ ਇਹਨੂੰ ਅਸੀਂ ਤੇ ਇਹਦੇ ਨਾਲ ਖਲੋਤੇ ਆ। ਤੇ ਜਿੱਦਾਂ ਕਿ ਇਹ ਬੰਦਾ ਵੇਖੋ, ਹੁਣੇ ਇਹਨੇ ਬਾਈਟ ਕੀਤੀ ਆ, ਸਾਰਾ ਕੁਝ ਇਹਨੇ ਦੱਸਿਆ ਕਿ ਮੇਰੇ ਨਾਲ ਧੱਕਾ ਹੋਣ ਡਿਆ। ਤੇ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਜਿਹਾ ਵੇਖਣਾ ਚਾਹੀਦਾ, ਘਰੋਂ ਜੀ ਚਲਾ ਗਿਆ, ਛੋਟੇ ਛੋਟੇ ਬੱਚੇ ਆ। ਤੇ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਜਿਹੜੇ ਬੰਦੇ ਦੋਸ਼ੀ ਆ, ਜਿਹੜੇ ਘਰਾਂ 'ਚ ਫਿਰਨ ਡਏ, ਉਹਨਾਂ ਨੂੰ ਲਿਆ ਕੇ ਅੰਦਰ ਦੇਣਾ ਚਾਹੀਦਾ। ਤੇ ਪ੍ਰਸ਼ਾਸਨ ਨੇ ਜਿਹੜਾ ਵਾ ਕੋਈ ਕਦਮ ਨਹੀਂ ਇਹੋ ਜਿਹਾ ਚੁੱਕਿਆ ਤੇ ਨਾ ਅੱਜ ਜ਼ਬਰਦਸਤੀ ਜਿਹੜਾ ਵਾ ਇੱਕ ਭੇਜਿਆ ਅਸੀਂ ਕਹਿ ਕੇ ਇੱਥੇ ਇਕੱਠੇ ਹੋ ਗਏ ਤੇ ਫੇਰ ਜਿਹੜੇ SHO ਸਾਹਿਬ ਗਏ ਆ ਤੇ ਫੇਰ ਉਹਨਾਂ ਦਾ ਮੁੰਡੇ ਦਾ ਲਵ ਦਾ ਜਿਹੜਾ ਪਿਓ ਨੂੰ ਲੈ ਕੇ ਆਏ, ਡੈਡੀ ਉਹਦੇ ਨੂੰ ਲੈ ਕੇ ਆਏ ਆ। ਹੁਣ ਪਤਾ ਨਹੀਂ ਆ ਕਿ ਸ਼ਾਮਾਂ ਨੂੰ ਭਾਵੇਂ ਛੱਡ ਦੇਣ, ਪਰ ਇਹ ਆ ਕਿ ਰੋਡ ਪ੍ਰਦਰਸ਼ਨ ਜਿਹੜਾ ਐਤਵਾਰ ਜਿਹੜਾ ਉਹ ਕੀਤਾ ਜਾਊਗਾ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਸਿੰਘ ਆ, ਮੇਰੀ ਸਿਸਟਰ ਇੱਥੇ ਰਾਜਸਥਾਨੀ ਵਿਆਹੀ ਸੀ, ਜਿਹੜਾ ਕਤਲ ਹੋਇਆ। ਇਹਨਾਂ ਮੁੰਡਿਆਂ ਨੇ ਕੀਤਾ, ਲਵ, ਸਾਜਨ, ਫਿਰੋਜ਼, ਇਹਨਾਂ ਸਾਰਿਆਂ ਕਤਲ ਕੀਤਾ ਰਲ ਕੇ। ਉਸੇ ਤਰ੍ਹਾਂ ਸਾਡੇ ਕੋਲ ਸਾਰੀ ਰਿਕਾਰਡਿੰਗ ਹੈਗੀ ਆ। ਸਾਡੇ ਘਰੇ ਗਏ ਆ, ਘਰ ਜਾ ਕੇ ਸਾਨੂੰ ਪੁੱਛਗਿੱਛ ਕੀਤੀ ਆ ਵੀ ਕਦੀ ਕਹਿੰਦੇ ਆ ਤੁਹਾਡਾ ਪ੍ਰਾਹੁਣਾ ਕੁੱਟਮਾਰ ਕਰਦਾ ਸੀ, ਤੁਸੀਂ ਦਰਖਾਸਤ ਦੇ ਦਿਓ, ਇੰਜ ਕਰ ਦਿਓ, ਉਂਜ ਕਰ ਦਿਓ। ਇਹ ਨਜਾਇਜ਼ ਜਾ ਕੇ ਸਾਡੇ ਘਰ ਜਾ ਕੇ ਕਹਿਣ ਡਿਆ। ਪਰਮਜੀਤ ਆ, ਨਾਲ ਕਰਨ ਸ਼ਰਮਾ ਜਿਹੜਾ DSP, ਇਹ ਸਾਰੇ ਜਾਂਦੇ, ਬਾਰ-ਬਾਰ ਜਾ ਕੇ ਇਹੋ ਗੱਲ ਕਰੀ ਜਾਂਦੇ ਆ ਵੀ ਤੁਸੀਂ ਦਰਖਾਸਤ ਦੇ ਦਿਓ, ਤੁਹਾਡੇ ਪ੍ਰਾਹੁਣੇ ਨੇ ਮਾਰੀ ਆ, ਇਹ ਚੋਂ ਸਾਰਾ ਕੁਝ ਨਿਕਲਣਾ। ਸਾਰੀ ਇਹਨਾਂ ਸਾਰੀ ਪੁੱਛਗਿੱਛ ਕਰ ਲਈ ਆ। ਹਜੇ ਵੀ ਜਾਂ ਲਾ ਲਓ ਵੀ ਬੇਨਜਾਇਜ਼ ਕਦੀ ਕਿਸੇ ਨੂੰ ਚੁੱਕ ਲਿਆਉਂਦੇ, ਕਦੀ ਕਿਸੇ ਨੂੰ ਚੁੱਕ ਲਿਆਉਂਦੇ ਆ।
ਅੱਜ ਦਾ ਮਸਲਾ ਇਹ ਆ ਵੀ ਇਹਨਾਂ ਭਾਜੀ ਦਾ ਭਰਾ ਆ, ਉਹ ਦੁੱਧ ਲੈਣ ਆਇਆ, ਉਹਨੂੰ ਚੁੱਕ ਲਿਆਏ ਆ ਨਜਾਇਜ਼ ਹੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹ ਦੁੱਧ ਜਿਨ੍ਹਾਂ ਨੂੰ ਚੁੱਕਣਾ ਵਾ ਉਹਨਾਂ ਨੂੰ ਚੁੱਕਦੇ ਨਹੀਂ, ਉਹ ਘਰ ਉਸੇ ਤਰ੍ਹਾਂ ਤੁਰੇ ਫਿਰਦੇ ਆ, ਸ਼ਰੇਆਮ ਤੁਰੇ ਫਿਰਦੇ ਆ। ਪੈਸੇ ਲਏ ਇਹਨਾਂ ਨੇ ਉਹਨਾਂ ਕੋਲ, ਉਹਨਾਂ ਨੂੰ ਕੋਈ ਗੱਲਬਾਤ ਨਹੀਂ ਕਰਦੇ, ਸਾਨੂੰ ਕਹਿ ਦਿੰਦੇ ਆ ਹੱਲੇ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਇਹੀ ਆ ਭਾਜੀ ਕਿ ਇਨਸਾਫ ਦਿੱਤਾ ਜਾਵੇ, ਜਿਹੜਾ ਆ ਨਜਾਇਜ਼ ਪੈਸਾ ਧੇਲਾ ਲੈ ਕੇ ਜਿਹੜਾ ਡੈ ਇਸ ਤਰ੍ਹਾਂ ਕਰਨ, ਇਹ ਨਾ ਕਰਨ।
ਪਰਮਜੀਤ, ਕਰਨ ਸ਼ਰਮਾ ਆਂਦਾ ਸੀ ਵੀ ਉਲਟਾ ਆਂਦੇ ਇਹ ਨਾਲ ਰਲੇ ਆ।
ਪਰਮਜੀਤ ਜਿਹੜਾ ਸੀ ਉਹਨੇ ਖੁਦ ਇੰਨੀ ਗੱਲ ਕਹੀ ਆ ਵੀ ਜਿਹੜੇ ਇਹਦੇ ਸਾਲੇ ਆ ਉਹ ਵੀ ਨਾਲ ਰਲੇ ਆ। ਤੁਸੀਂ ਦੱਸੋ ਕੋਈ ਆਪਣੀ ਭੈਣ ਮਰਵਾਊਗਾ? ਇਹਨੂੰ ਕਹੋ ਵੀ ਆਪਣੀ ਭੈਣ ਮਰਵਾ ਲੇ, ਸਾਡਾ ਨਾਂ ਲਾ ਦੇ। ਜਾਂ ਉਹ ਬੰਦੇ ਜਿਨ੍ਹਾਂ ਦੀਆਂ ਮਾਵਾਂ ਕਹਿੰਦੀਆਂ ਵਾ ਵੀ ਇਹਨੇ ਆਪਣੀ ਘਰ ਦੀ ਆਪ ਮਾਰੀ ਆ, ਉਹਨਾਂ ਨੂੰ ਕਹੋ ਆਪਣੀ ਘਰ ਦੀ ਮਾਰ ਕੇ ਸਾਡਾ ਨਾਂ ਲਾ ਦੇਣ, ਅਸੀਂ ਮੰਨ ਜਾਂਗੇ। ਮਾਰਨ ਤੇ ਸਹੀ ਆਪਣਾ ਜੀ ਕੋਈ।
ਨਿੱਕੇ ਨਿੱਕੇ ਬੱਚੇ।
ਇਹ ਨਿੱਕੇ ਨਿੱਕੇ ਬੱਚਿਆਂ ਵਾਲਾ ਦੱਸੋ ਕਿਹੜਾ ਬੰਦਾ ਜਿਹੜਾ ਆਪਣੀ ਭੈਣ ਨੂੰ ਮਰਾਊਗਾ ਜਾਂ ਘਰ ਵਾਲਾ ਆਪਣੀ ਘਰ ਦੀ ਨੂੰ ਮਾਰੂਗਾ? ਇਹ ਨਜਾਇਜ਼ ਹੀ ਤੰਗ ਕਰੀ ਜਾਂਦੇ, ਕਦੀ ਕਿਸੇ ਨੂੰ ਚੁੱਕ ਲਿਆਉਂਦੇ ਆ, ਕਦੀ ਕਿਸੇ ਨੂੰ ਚੁੱਕ ਲਿਆਉਂਦੇ, ਕਦੀ ਲਾ ਲਓ।
ਆਹ ਪਰਚਾ
ਉਹ ਉਦਣ ਜਦੋਂ ਨਿਸ਼ਾਨ ਨੂੰ ਚੁਕਾਇਆ, ਉਦਣ ਚੋਰੀ ਦਾ ਪਰਚਾ ਕਰਾਤਾ ਗਿਆ ਨਹੀਂ।
ਆਹ ਵੇਖੋ, ਅਸੀਂ ਇੱਕ ਇਹਨਾਂ ਦਾ ਬੰਦਾ ਚੁਕਾਇਆ ਸੀ, ਉਦਣ ਹੀ ਇਹਨਾਂ ਨੇ ਪਰਚਾ ਦੇ ਦਿੱਤਾ ਵਾ ਵੀ ਇਹ ਇਹਨਾਂ ਨੇ ਚੋਰੀ ਕਰ ਲਈ ਆ। ਲਾ ਲਓ ਜਿੱਦਣ ਅਸੀਂ ਬੰਦਾ ਚੁਕਾ ਕੇ ਉਸੇ ਵੇਲੇ ਇਹਨਾਂ ਦੇ ਘਰ ਚੋਰੀ ਕਰਨ ਚੱਲ ਗਏ ਹਾਂ, ਚੋਰੀ ਤੇ ਨਾ ਆਪ ਕਰਵਾਈ ਹੈ।
ਸਭ ਕੁਝ ਆਪ ਕਰ।
ਸਾਡੇ ਕੋਲ ਤੇ ਇੰਨਾ ਟਾਈਮ ਨਹੀਂ ਹੈਗਾ, ਅਸੀਂ ਇਹਨਾਂ ਨੂੰ ਆਣ ਕੇ ਕਹਿੰਦੇ ਰਹਿੰਦੇ ਆ ਵੀ ਤੁਸੀਂ ਜਾਓ ਭਾਜੀ ਜਾਓ। ਇਹ ਉਹਨਾਂ ਘਰ ਗੇੜਾ ਮਾਰਨ ਨਹੀਂ ਜਾਂਦੇ। ਅੱਜ ਬਾਬਾ ਜੀ ਆਏ ਆ ਤੇ ਫਿਰ ਇਹਨਾਂ ਨੇ ਧੱਕੇ ਦੇ ਨਾਲ ਜਾ ਖੜਿਆ ਵਾ ਤੇ ਫਿਰ ਗੇੜਾ ਮਾਰ ਕੇ ਆਏ ਨੇ। ਉਸ ਤਰ੍ਹਾਂ ਕਦੀ ਉਹਨਾਂ ਦੇ ਘਰ ਹੀ ਨਹੀਂ ਗਏ, ਗੇੜਾ ਹੀ ਨਹੀਂ ਮਾਰਿਆ ਕਦੀ ਇਹਨਾਂ।
ਜੀ ਭੈਣ ਜੀ, ਕੀ ਨਾਮ ਤੁਹਾਡਾ?
ਪਰਮਜੀਤ।
ਕੀ ਅੱਜ ਜਿਹੜਾ ਅੱਜ ਤੁਸੀਂ ਆਏ ਜੀ ਥਾਣੇ, ਕੀ ਗੱਲ ਹੈ?
ਕਦੀ ਇਹ ਕਿਸੇ ਨੂੰ ਚੁੱਕ ਲਿਆਉਂਦੇ ਭਾਜੀ, ਕਦੀ ਕਿਸੇ ਨੂੰ ਚੁੱਕ ਲਿਆਉਂਦੇ। ਇਹਨਾਂ ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਤੰਗ ਕੀਤਾ ਪਿਆ ਏ ਇਹਨਾਂ ਨੇ।
ਕੀ ਮਸਲਾ ਕੀ ਸੀ?
ਇਸੇ ਮਸਲੇ 'ਚ ਕਦੀ ਚੋਰੀ ਦਾ ਨਾਂ ਲਾ ਦਿੰਦੇ, ਕਦੀ ਕਾਹੇ ਦਾ ਨਾਂ ਲਾ ਦਿੰਦੇ, ਕਦੀ ਆਖ ਦਿੰਦੇ ਚੋਰੀ ਕਰਦੇ ਵਾ, ਕਦੀ ਆਖ ਸਮੈਕ ਵੇਚਦੇ, ਕਦੀ ਕਤਲ ਹੋਇਆ ਜਿਹੜਾ ਉਹ ਹੀ ਇਹਨਾਂ ਦੇ ਝੂਠਾ ਇਲਜ਼ਾਮ ਲਾ ਦਿੰਦੇ ਵਾ।
ਦੱਸੋ ਨਾ, ਸਾਡੀ ਕੁੜੀ ਦਾ ਹੋਇਆ ਵਾ।
ਆਹੋ, ਤੇ ਕਤਲ ਹੋਇਆ ਘਰ ਬੈਠੇ ਸਾਡੇ।
ਜਿਹੜੀ ਕੁੜੀ ਦਾ ਕਤਲ ਆ, ਤੁਹਾਡੀ ਕੀ ਲੱਗਦੀ ਹੈ?
ਸਾਡੀ ਨੂੰਹ ਲੱਗਦੀ ਸੀ ਤੇ ਘਰ ਬੈਠੇ ਉਹਦਾ ਕਤਲ ਕਰ ਰਿਹਾ। ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕੀ ਹੋਇਆ ਕੀ ਨਹੀਂ ਹੋਇਆ, ਤੇ ਇਹਨਾਂ ਦਾ ਝੂਠਾ ਇਲਜ਼ਾਮ ਬੇਟਿਆਂ ਦਾ ਲਾਉਣ ਡਏ ਵੇ। ਤਾਂ ਅਸੀਂ ਤਾਂ ਦੁਖੀ, ਇਹਨਾਂ ਨੇ ਸਾਨੂੰ ਬੜਾ ਕੀਤਾ, ਪੁਲਿਸ ਵਾਲਿਆਂ ਨੇ ਦੁਖੀ ਕੀਤਾ ਪਿਆ ਸਾਨੂੰ ਤੇ ਇਹਨਾਂ ਨੇ। ਅਸੀਂ ਬੜੇ ਇਹਨਾਂ ਤੋਂ ਤੰਗ ਹੋਏ। ਸਮੈਗਾ ਵੇਚ ਵੇਚ ਕੇ ਉਹ ਦਿੰਦੇ ਪੈਸੇ ਚਾੜਦੇ ਵੋ, ਤਾਂ ਸਾਨੂੰ ਇਹਨਾਂ ਨੇ ਦੁਖੀ ਵੱਖਰਾ ਕੀਤਾ। ਜਿਨ੍ਹਾਂ ਨੂੰ ਚੁੱਕਣਾ ਉਹਨਾਂ ਨੂੰ ਤੇ ਚੁੱਕ ਕੇ ਲਿਆਉਂਦੇ ਨਹੀਂ ਇਹ, ਤੇ ਸਾਨੂੰ ਇਹਨਾਂ ਵੱਖਰੇ ਦੁਖੀ ਕੀਤਾ ਪਿਆ ਵੇ ਇਹਨਾਂ ਨੇ। ਜਿਨ੍ਹਾਂ ਮਾਰੀ ਉਹਨਾਂ ਨੂੰ ਤਾਂ ਚੁੱਕ ਕੇ ਲਿਆਉਂਦੇ ਨਹੀਂ ਆ।
ਪਹਿਲਾਂ ਵੀ ਪਰਚੇ ਉਹਨਾਂ ਦੇ।
ਪਹਿਲੇ ਵੀ ਪਰਚੇ ਸਾਡੇ ਸੱਟਾਂ ਦੇ ਹੋਏ, ਉਹ ਸੱਟਾਂ ਲਾ ਦਿੰਦਾ ਸੀ, ਉਹ ਵੀ ਸਾਡੇ ਇਹਨਾਂ ਦਬਾ ਤੇ ਪਰਚੇ ਇਹਨਾਂ ਨੇ। ਉਹ ਵੀ ਨਹੀਂ ਕੋਈ ਸਾਡਾ ਕੱਢਿਆ ਇਹਨਾਂ ਨੇ ਪਰਚਾ। ਘਰ ਸਾਡੇ ਤੋੜੇ ਇਹਨਾਂ ਨੇ, ਸੱਟਾਂ ਉਲਟੀਆਂ ਇਹਨਾਂ ਨੇ ਲਾਤੇ। ਸਾਡਾ ਇਹਨਾਂ ਕੀ ਕੀਤਾ ਵਾ? ਗਾੜ ਨਾਲ ਉਲਟਾ ਬੱਚਿਆਂ ਤੇ ਝੂਠਾ ਨਾਂ ਲਾਈ ਜਾਂਦੇ ਵਾ। ਅਸੀਂ ਕੀ ਕਰੀਏ ਫਿਰ, ਕਿਹੜੇ ਬੰਨੇ ਨਿਕਲ ਜੀਏ ਅਸੀਂ?
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਸਾਨੂੰ ਬਸ ਸਾਡੇ ਬੱਚਿਆਂ ਦਾ ਇਨਸਾਫ ਚਾਹੀਦਾ ਵਾ। ਉਹਨਾਂ ਨੂੰ ਫੜ ਕੇ ਲਿਆਉਣਾ ਚਾਹੀਦਾ, ਜਿਹੜੇ ਕਰਦੇ ਨੇ ਇਸ ਤਰ੍ਹਾਂ, ਉਹਨਾਂ ਨੂੰ ਫੜ ਕੇ, ਜਿਨ੍ਹਾਂ ਸਾਡੇ ਮਾਰੀ ਨਾ, ਉਹਨਾਂ ਨੂੰ ਫੜ ਕੇ ਲਿਆਉਣਾ ਚਾਹੀਦਾ ਬਸ। ਅਸੀਂ ਇਹੋ ਇਨਸਾਫ ਚਾਹੁੰਦੇ ਆ।
ਜੀ ਸਰ, ਜੋ ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ ਕੁਝ ਰਾਜਾਸਾਂਸੀ ਦੇ ਲੋਕਾਂ ਵੱਲੋਂ, ਇਹ ਕੀ ਸੀ ਮੈਟਰ ਜੀ?
ਇਹ ਜੀ ਸਾਡੇ ਕੋਲ FIR ਦਰਜ ਹੈ, FIR number 74/24। ਇਹਨਾਂ ਨੇ ਮਾਰ ਕੁਟਾਈ ਕਰਕੇ ਪੈਸੇ ਖੋਹੇ ਸੀ ਪਿੰਡਾਂ ਦੇ, ਪਿੰਡ ਦੇ ਬੰਦੇ ਕਰਨ ਤੇ ਵਿਸ਼ਾਲ, ਉਹਨਾਂ ਨਾਲ ਵੱਢ ਟੁੱਕ ਕੀਤੀ ਸੀ ਇਹਨਾਂ ਨੇ। ਉਹ ਸਾਡੇ ਕੋਲ ਆਲਰੇਡੀ ਕੇਸ ਰਜਿਸਟਰਡ ਸੀ, ਉਹਦੇ 'ਚ ਅਸੀਂ ਇਹ ਬੰਦੇ ਨੂੰ ਅਰੈਸਟ ਕੀਤਾ।
ਨਹੀਂ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਸਾਡਾ ਪਹਿਲਾਂ ਵੀ ਜਿਹੜਾ ਮੰਨਾ ਭੱਟੀ, ਉਹਦੀ ਵਾਈਫ ਦਾ ਜਿਹੜਾ ਕਤਲ ਹੋਇਆ, ਉਹ 'ਚ ਪੁਲਿਸ ਕਾਰਵਾਈ ਨਹੀਂ ਕਰ ਰਹੀ ਤੇ ਉਲਟਾ ਸਾਨੂੰ ਪਰੇਸ਼ਾਨ ਕਰ ਰਹੀ ਹੈ।
ਨਹੀਂ ਜੀ, ਸਾਡੇ ਕੋਲ ਜਿਹੜਾ ਪਹਿਲਾ ਮਰਡਰ ਦਾ ਕੇਸ ਦਰਜ ਹੋਇਆ, ਉਹਦੇ ਵਿੱਚ ਅਸੀਂ ਚਾਰ ਦੋਸ਼ੀ ਫੜ ਕੇ ਅਰੈਸਟ ਕਰਕੇ ਜੇਲ੍ਹ 'ਚ ਭੇਜੇ ਨੇ ਤੇ ਬਾਕੀ ਅਸੀਂ ਛਾਪੇਮਾਰੀ ਕਰ ਰਹੇ ਹਾਂ, ਜਿਹੜਾ ਵੀ ਸਾਡੇ ਕਾਬੂ ਆਇਆ ਉਹ ਅਰੈਸਟ ਕਰਕੇ।
ਉਹ ਕਹਿ ਰਹੇ ਨੇ ਵੀ ਤੁਹਾਡੇ ਜਿਹੜੇ ਕੁਝ ਮੁਲਾਜ਼ਮਾਂ ਵੱਲੋਂ ਸਾਡੇ ਕੋਲ ਜੀ ਇੰਨੇ ਪੈਸੇ ਲੈ ਗਏ, ਰਿਸ਼ਵਤ ਲਈ ਗਈ, ਉਹਦੇ ਸੰਬੰਧੀ ਤੁਸੀਂ ਕੋਈ ਜਾਂਚ ਕੀਤੀ, ਆਪਣੇ ਅਧਿਕਾਰੀ ਨੇ ਪੁੱਛਿਆ ਕੀ ਮਸਲਾ
ਇਹ ਸਰ, ਜਿਹੜੇ ਦੋਸ਼ੀ ਬੰਦੇ ਨੇ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਕ੍ਰਿਮੀਨਲ ਬੰਦੇ ਨੇ, ਉਹਨਾਂ ਦਾ ਇਹ ਵਿਊ ਹੀ ਹੈ, ਉਹਨਾਂ ਦਾ ਦਿਮਾਗ ਹੀ ਹੈ ਵੀ ਉਹਨਾਂ ਨੇ ਪੁਲਿਸ ਤੇ ਇਦਾਂ ਦੇ ਇਲਜ਼ਾਮ ਲਾਉਣੇ ਹੁੰਦੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਡੇ ਇਦਾਂ ਦੇ।
ਤੇ ਜਿਹੜਾ ਭੇਜਾ ਸਿੰਘ ਆ, ਜਿਹਨੂੰ ਅੱਜ ਤੁਸੀਂ ਅਰੈਸਟ ਕੀਤਾ ਵਾ, ਉਹ ਕਹਿ ਰਹੇ ਨੇ ਵੀ ਇਹ ਵੀ ਪਰਚਾ ਝੂਠਾ ਦਰਜ ਕੀਤਾ ਗਿਆ ਜੀ।
ਨਹੀਂ ਜੀ, ਇਹ ਪਰਚਾ, ਇਹ 'ਚ ਮਦਈ ਨੇ ਸਾਡੇ ਕੋਲ ਕਰਨ ਤੇ ਵਿਸ਼ਾਲ ਦੋ ਭਰਾ ਨੇ, ਉਹਨਾਂ ਨਾਲ ਮਾਰ ਕੁਟਾਈ ਕਰਕੇ ਇਹਨਾਂ ਨੇ ਖੋਹ ਕੀਤੀ ਹੈ, ਉਹ ਦਰਜ ਹੋਇਆ। ਮੈਡੀਕਲ ਰਿਪੋਰਟਾਂ ਨੇ ਤੇ ਇਹਨਾਂ ਨੇ ਗੁੰਡਾਗਰਦੀ ਕਰਕੇ ਉਹਨਾਂ ਕੋਲ ਖੋਹ ਕੀਤੀ। 307 ਦਾ ਕੇਸ ਰਜਿਸਟਰਡ ਆ ਸਾਡੇ ਕੋਲ, ਖੋਹ ਦਾ ਕੇਸ ਰਜਿਸਟਰਡ, ਉਹਦੇ ਵਿੱਚ ਆਪਾਂ ਅਰੈਸਟ ਕੀਤਾ ਇਹਨੂੰ। ਬਾਕੀ ਜੇਕਰ ਕੋਈ ਕ੍ਰਿਮੀਨਲ ਬੰਦਾ ਕ੍ਰਾਈਮ ਕਰਕੇ ਸਾਡੇ ਤੇ ਦਬਾਅ ਪਾ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰੇਗਾ, ਤੇ ਸਾਨੂੰ ਅਫਸਰਾਂ ਦੇ ਹੁਕਮ ਨੇ ਵੀ ਜਿਹੜਾ ਵੀ ਘਟੀਆ ਸ਼ਖਸ ਇੱਦਾਂ ਦੀ ਕਾਰਵਾਈ ਕਰਦਾ, ਉਹਦੇ ਖਿਲਾਫ ਬਣਦੀ ਕਾਰਵਾਈ ਕਰਕੇ ਜੇਲ੍ਹਾਂ 'ਚ ਬੰਦ ਕਰੋ।
ਸਰ, ਇਹਨਾਂ ਵੱਲੋਂ ਜਿਹੜੇ ਅੱਜ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਕਹਿ ਰਹੇ ਸੀ ਵੀ ਜੇ ਸਾਡਾ ਬੰਦਾ ਜਿਹੜਾ ਅਰੈਸਟ ਕੀਤਾ, ਐਤਵਾਰ ਤੱਕ ਨਾ ਉਹਨੂੰ ਛੱਡਿਆ, ਐਤਵਾਰ ਤੋਂ ਪਹਿਲਾਂ ਪਹਿਲਾਂ, ਤੇ ਅਸੀਂ ਰੋਡ ਜਾਮ ਕਰਕੇ ਇੱਥੇ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ ਜੀ, ਇਹ ਕਾਨੂੰਨ ਮੁਤਾਬਕ ਕਾਰਵਾਈ ਹੈ, ਕੇਸ ਰਜਿਸਟਰਡ ਆ, ਉਹਦੇ 'ਚ ਆਪਾਂ ਨੂੰ ਅਰੈਸਟ ਕੀਤੀ ਹੈ। ਇਹਨਾਂ ਨੂੰ ਅਸੀਂ ਨਹੀਂ ਛੱਡ ਸਕਦੇ, ਇਹ ਕੋਰਟ ਹੀ ਛੱਡ ਸਕਦੀ ਹੈ ਇਹਨਾਂ ਨੂੰ। ਤੇ ਜੇ ਇਹਨਾਂ ਨੇ ਇਸ ਤਰ੍ਹਾਂ ਦੀ ਕੋਈ ਵਧੀਕੀ ਜਾਂ ਘਟੀਆ ਕੰਮ ਕੀਤਾ, ਅਸੀਂ ਉਹਨੂੰ ਜਾਂਚ ਕਰਕੇ ਇਹਨਾਂ ਦੇ ਖਿਲਾਫ ਉਹ ਵੀ ਬਣਦੀ ਕਾਰਵਾਈ ਕਰਾਂਗੇ। ਅੱਜ ਵੀ ਇਹਨਾਂ ਨੇ ਸਾਡੇ ਸਰਕਾਰੀ ਕੰਮ 'ਚ ਵਿਘਨ ਪਾਇਆ, ਪੁਲਿਸ ਨਾਲ ਹੱਥੋਂ ਪਾਈ ਕੀਤੀ ਹੈ ਅਰੈਸਟ ਕਰਨ ਜਦੋਂ ਬੰਦੇ ਗਏ ਸੀ, ਤੇ ਉਹ ਵੀ ਅਸੀਂ ਜਾਂਚ ਕਰ ਰਹੇ ਹਾਂ ਕੈਮਰਿਆਂ ਦੀ, ਜੋ ਵੀ ਸਾਹਮਣੇ ਆਈ ਗੱਲ ਉਹਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।